ਹੈਲੋ, B K Boutique ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਨਾਪ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਤੀਰਾ ਤੇ ਸਾਹਮਣੇ ਬਾਰੇ ਆਪਾਂ ਦੱਸਾਂਗੇ। ਇਹ ਆਪਾਂ ਨੇ ਕੱਪੜਾ ਲੈਤਾ। ਅੱਜ ਤੁਹਾਨੂੰ ਇਹ ਕੱਪੜੇ ਤੇ ਆਪਾਂ ਸਮਝਾਵਾਂਗੇ ਤੀਰਾ ਤੇ ਸਾਹਮਣਾ ਕਿਸ ਤਰ੍ਹਾਂ ਲੈਣਾ ਗਾ। ਦੇਖੋ, ਇਹ ਆਪਣੇ ਨਾਪ ਨੇ ਇਹ, ਤੇ ਇਹ ਤਿੰਨ ਨਾਪ ਨੇ ਆਪਣੇ। ਤੇ ਪਹਿਲਾਂ ਆਪਾਂ ਇਹਨੂੰ ਸਾਰਿਆਂ ਨੂੰ ਪਹਿਲਾਂ ਆਪਾਂ ਪਹਿਲਾ ਨਾਪ ਦਿਖਾਵਾਂਗੇ, ਸਮਝਾਵਾਂਗੇ ਉਹਦੇ ਬਾਰੇ। ਇਹ ਆਪਣਾ ਪਤਲਾ ਨਾਪ ਹੈਗਾ। ਸਾਰਿਆਂ ਨੂੰ ਪਹਿਲਾਂ ਆਪਾਂ ਮੋਢੇ ਦਾ ਨਿਸ਼ਾਨ ਲਗਾਉਣਾ ਗਾ। ਮੋਢਾ ਆਪਾਂ ਨੇ ਸਾਢੇ ਛੇ ਇੰਚ ਲੈਣਾ ਗਾ। ਇਸ ਤੋਂ ਬਾਅਦ ਆਪਾਂ ਨੇ ਪਲੋਈਆਂ ਦਾ ਨਿਸ਼ਾਨ ਲਗਾਉਣਾ ਗਾ। ਪਲੋਈ ਆਪਣੀ ਹੈਗੀ ਆ ਸਾਢੇ ਨੌ 'ਤੇ, ਅਤੇ ਆਪਾਂ ਦਸ 'ਤੇ ਨਿਸ਼ਾਨ ਲਗਾਵਾਂਗੇ, ਕਿਉਂ ਅੱਧਾ ਇੰਚ ਆਪਣਾ ਉੱਪਰ ਆ ਜਾਊਗਾ। ਅਤੇ ਉਦੋਂ ਬਾਅਦ 'ਚ ਆਪਾਂ ਨੇ ਪਲੋਈ ਦਾ ਨਿਸ਼ਾਨ ਨੀਚੇ ਨੂੰ ਲਗਾਉਣਾ, ਜਿੰਨੀ ਆਪਾਂ ਨੇ ਰੱਖਣੀ ਹੈ। ਇਹ ਆਪਾਂ ਨੇ ਸੱਤ ਇੰਚ ਪਲੋਈ ਰੱਖਣੀ ਆ। ਇਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਨਿਸ਼ਾਨਾਂ ਨੂੰ ਸਿੱਧਾ ਲਗਾ ਲੈਣਾ ਗਾ। ਇਸ ਤਰ੍ਹਾਂ ਆਪਾਂ ਤਿੰਨੋਂ ਨਿਸ਼ਾਨ ਸਿੱਧੇ ਕਰਕੇ ਲਗਾ ਲਾਂਗੇ। ਇਹ ਆਪਣੇ ਨਿਸ਼ਾਨ ਲਗਾ ਲਏ। ਇਹ ਆਪਣੇ ਮੋਢੇ ਦਾ ਨਿਸ਼ਾਨ ਹੋ ਗਿਆ, ਇਹ ਆਪਣੇ ਪਲੋਈਆਂ ਦੇ ਨਿਸ਼ਾਨ ਹੋ ਗਏ। ਹੁਣ ਆਪਾਂ ਇਹ ਤੋਂ ਬਾਅਦ 'ਚ ਤੀਰੇ ਬਾਰੇ ਦੱਸਾਂਗੇ ਵੀ ਤੀਰਾ ਕਿਵੇਂ ਲਈਏ। ਇਹ ਆਪਣਾ ਸਾਢੇ ਦਸ ਤੀਰਾ ਗਾ, ਆਪਾਂ ਗਿਆਰਾਂ ਇੰਚ ਲਵਾਂਗੇ। ਦੇਖੋ, ਆਪਾਂ ਅੱਧਾ ਇੰਚ ਵੱਧ ਲਾਵਾਂਗੇ। ਇੱਥੋਂ ਆਪਾਂ ਸਾਢੇ ਪੰਜ 'ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਵੀ ਨੀਚੋਂ ਵੀ ਆਪਾਂ ਨੇ ਇੱਥੋਂ ਸਾਢੇ ਪੰਜ 'ਤੇ ਨਿਸ਼ਾਨ ਲਗਾ ਲੈਣਾ ਗਾ। ਇਸ ਤੋਂ ਬਾਅਦ ਆਪਾਂ ਆਪਣੀ ਛਾਤੀ ਤਿਆਰ ਹੁੰਦੀ ਆ, ਆਪਾਂ ਉਹਦੇ ਹਿਸਾਬ ਨਾਲ ਨਿਸ਼ਾਨ ਲਗਾਵਾਂਗੇ। ਆਪਣੀ ਛਾਤੀ ਹੈਗੀ ਆ ਸਤਾਰਾਂ ਇੰਚ, ਸਤਾਰਾਂ ਦਾ ਅੱਧ ਹੋ ਗਿਆ ਸਾਢੇ ਅੱਠ, ਸਾਢੇ ਅੱਠ 'ਤੇ ਆਪਾਂ ਇੱਥੇ ਨਿਸ਼ਾਨ ਲਗਾ ਲੈਣਾ ਗਾ। ਇਸ ਤੋਂ ਬਾਅਦ ਆਪਾਂ ਨੇ ਸਾਹਮਣਾ ਵੀ ਕਿੱਥੋਂ ਲੈਣਾ, ਉਹਦਾ ਨਿਸ਼ਾਨ ਲਗਾਉਣਾ। ਸਾਹਮ ਸਾਹਮਣਾ ਆਪਾਂ ਚਾਰ ਜਾਂ ਸਾਢੇ ਤਿੰਨ 'ਤੇ ਆਪਾਂ ਸਾਹਮਣਾ ਲੈਂਦੇ ਹੁੰਦੇ ਹੈਗੇ। ਸਾਹਮਣਾ ਹੈਗਾ ਇਹਨਾਂ ਦਾ ਦਸ ਇੰਚ। ਦੇਖੋ, ਇਹ ਆਪਾਂ ਨਾ ਸਾਢੇ ਦਸ ਲਾਵਾਂਗੇ। ਇਹ ਆਪਾਂ ਅੱਧਾ ਇੰਚ ਵੱਧ ਲਾਇਆ ਗਾ। ਦੇਖੋ, ਇਹ ਆਪਣਾ ਤੀਰਾ ਹੋ ਗਿਆ, ਇਹ ਸਾਹਮਣਾ ਹੋ ਗਿਆ। ਦੇਖੋ, ਇਹਦਾ ਫਾਸਲਾ ਆਪਾਂ ਆਪਾਂ ਚਾਰ ਇੰਚ ਰੱਖਦੇ ਹੁੰਦੇ ਹੈਗੇ। ਹੁਣ ਆਪਾਂ ਇਹਦੇ ਨਿਸ਼ਾਨ ਲਗਾਉਂਦੇ ਹੈਗੇ।
ਦੇਖੋ, ਇਹ ਆਪਾਂ ਨੇ ਨਿਸ਼ਾਨ ਲਗਾ ਲਏ। ਫਿਰ ਇਸ ਤੋਂ ਬਾਅਦ ਆਪਾਂ ਪਲੋਈ ਦਾ ਨਿਸ਼ਾਨ ਲਗਾਵਾਂਗੇ। ਪਲੋਈ ਆਪਾਂ ਸਾਢੇ ਤਿੰਨ 'ਤੇ ਨਿਸ਼ਾਨ ਲਗਾਵਾਂਗੇ। ਇਹ ਪਤਲਾ ਨਾਪ ਆ, ਆਪਾਂ ਪਤਲੇ ਨਾਪ ਦੇ ਹਿਸਾਬ ਨਾਲ ਆਪਾਂ ਤਿੰਨ ਇੰਚ 'ਤੇ ਆਪਾਂ ਨਿਸ਼ਾਨ ਲਗਾਵਾਂਗੇ। ਦੇਖੋ, ਇੱਧਰੋਂ ਵੀ ਆਪਾਂ ਤਿੰਨ ਇੰਚ 'ਤੇ ਨਿਸ਼ਾਨ ਲਗਾ ਲੈਣਾ ਅਤੇ ਇਸ ਤੋਂ ਬਾਅਦ ਇਹਨੂੰ ਮਿਲਾ ਇਹਨਾਂ ਨੂੰ ਮਿਲਾ ਦੇਣਾ। ਹੁਣ ਆਪਾਂ ਇਹਨਾਂ ਨਿਸ਼ਾਨ ਨੂੰ ਮਿਲਾ ਦੇਣਾ ਗਾ। ਇਹ ਆਪਣੇ ਪਲੋਈਆਂ ਦਾ ਨਿਸ਼ਾਨ ਲੱਗ ਗਿਆ। ਦੇਖੋ, ਜਿਹੜੀ ਆਪਣੀ ਇਹ ਲਾਈਨ ਆ ਗਈ, ਇਹ ਤੋਂ ਆਪਾਂ ਨਾ ਨੀਚੇ ਨਿਸ਼ਾਨ ਲਗਾਵਾਂਗੇ। ਇਹ ਤੋਂ ਥੋੜ੍ਹਾ ਜਿਹਾ ਨੀਚੇ ਕਰਕੇ ਨਿਸ਼ਾਨ ਲਗਾਉਣਾ ਗਾ। ਇਹ ਆਪਾਂ ਨੇ ਡੇਢ ਇੰਚ 'ਤੇ ਲਗਾਵਾਂਗੇ। ਇਹ ਥੋੜ੍ਹਾ ਜਿਹਾ ਨੀਚੇ ਕਰ ਲੈਣਾ। ਇਸੇ ਤਰ੍ਹਾਂ ਹੀ ਆਪਾਂ ਨੇ ਇੱਥੇ ਨਿਸ਼ਾਨ ਲਗਾਉਣਾ ਗਾ। ਇਹ ਆਪਾਂ ਨੇ ਨਿਸ਼ਾਨ ਲਗਾਉਣਾ ਗਾ, ਇਹ ਵੀ ਆਪਾਂ ਡੇਢ ਇੰਚ 'ਤੇ ਨਿਸ਼ਾਨ ਲਗਾਵਾਂਗੇ। ਡੇਢ ਇੰਚ ਦੀ ਆਪਾਂ ਇੱਥੇ ਨਿਸ਼ਾਨ ਲਗਾ ਲਿਆ। ਇਹ ਆਪਣੇ ਪਲੋਈਆਂ ਦੇ ਨਿਸ਼ਾਨ ਹੋ ਗਏ। ਇਹ ਆਪਣਾ ਤੀਰਾ ਸਾਹਮਣਾ ਗਾ। ਅਤੇ ਦੇਖੋ, ਆਪਾਂ ਇਹਦੀ ਹੁਣ ਗਲਾਈ ਪਾਉਣੀ ਹੈਗੀ। ਗਲਾਈ ਆਪਾਂ ਇਹਦੀ ਇਸ ਤਰ੍ਹਾਂ ਪਾਵਾਂਗੇ। ਇਹ ਫਰੰਟ ਗਲੇ ਦੀ ਆਪਣੀ ਗਲਾਈ ਹੈਗੀ। ਇਹ ਸਾਹਮਣੇ ਦੇ ਹਿਸਾਬ ਨਾਲ ਗਲਾਈ ਪਾਉਣੀ ਹੈਗੀ। ਦੇਖੋ, ਆਪਾਂ ਇਹ ਗਲਾਈ ਪਾਤੀ। ਇਹ ਆਪਾਂ ਨੇ ਅੰਦਰੋਂ ਚੱਕਣੀ ਹੈ ਗਲਾਈ, ਕਿਉਂਕਿ ਇਹਦਾ ਸਾਹਮਣਾ ਅੰਦਰਲੀ ਸਾਈਡ ਹੈਗਾ। ਦੇਖੋ, ਇਹ ਆਪਣਾ ਪਤਲਾ ਨਾਪ ਆ। ਆਪਾਂ ਬੈਕ ਬੈਕ ਮੋਢੇ ਦੀ ਕਟਾਈ ਕਰਨੀ ਹੈਗੀ, ਤਾਂ ਇਹ ਇੱਥੋਂ ਆਪਾਂ ਨਾ ਡੇਢ ਇੰਚ ਲਵਾਂਗੇ। ਡੇਢ ਇੰਚ ਲੈ ਲੈਣਾ ਗਾ। ਇੱਥੋਂ ਆਪਾਂ ਇਹਦੀ ਗਲਾਈ ਪਾਉਣੀ ਹੈਗੀ। ਇੱਥੋਂ ਆਪਾਂ ਇਹਦੇ ਨਾਲ ਮਿਲਾ ਦੇਣਾ। ਦੇਖੋ ਆਪਣੇ ਦੇਖੋ ਜਿਹੜਾ ਇਹ ਬੈਕ ਦਾ ਹਿੱਸਾ ਆਪਾਂ ਇਹ ਡੇਢ ਇੰਚ ਲੈਤਾ ਗਾ, ਡੇਢ ਇੰਚ ਦਾ ਆਪਾਂ ਨੇ ਨਿਸ਼ਾਨ ਲਗਾ ਲਿਆ। ਅਤੇ ਆਪਣੇ ਦੇਖੋ ਪਲੋਈਆਂ ਦੇ ਨਿਸ਼ਾਨ ਵੀ ਲੱਗ ਗਏ ਅਤੇ ਤੀਰਾ ਅਤੇ ਸਾਹਮਣੇ ਬਾਰੇ ਵੀ ਆਪਾਂ ਦੱਸਤਾ। ਇਸ ਤੋਂ ਬਾਅਦ ਆਪਾਂ ਗਲੇ ਦੇ ਨਿਸ਼ਾਨ ਲਗਾਵਾਂਗੇ। ਅਤੇ ਦੇਖੋ, ਇਹ ਗਲਾ ਆਪਾਂ ਤੇ ਜ਼ਿਆਦਾ ਚੌੜਾ ਨਹੀਂ ਕਰਨਾ ਹੈ, ਇਹ ਵੱਧ ਤੋਂ ਵੱਧ ਆਪਣਾ ਪੰਜ ਇੰਚ ਹੋਣਾ ਚਾਹੀਦਾ ਗਾ। ਅਤੇ ਜੇ ਇਹ ਤੋਂ ਵੀ ਪਤਲਾ ਨਾਪ ਆ ਤਾਂ ਆਪਾਂ ਹੋਰ ਵੀ ਘਟਾ ਸਕਦੇ ਹਾਂ, ਵੀ ਇਹ ਵਧਾਉਣਾ ਨਹੀਂ ਹੈਗਾ। ਅਤੇ ਇਹ ਆਪਾਂ ਨੇ ਪੰਜ ਇੰਚ ਦਾ ਨਿਸ਼ਾਨ ਲਗਾਉਣਾ ਗਾ। ਛੇ ਇੰਚ ਆਪਣਾ ਗਲਾ ਗਾ। ਦੇਖੋ, ਇਹ ਆਪਾਂ ਨੇ ਜ਼ਿਆਦਾ ਨਹੀਂ ਲੈਣਾ, ਜੇ ਆਪਾਂ ਜ਼ਿਆਦਾ ਲਵਾਂਗੇ ਤਾਂ ਮੋਢੇ ਗਿਰਨ ਲੱਗ ਜਾਣਗੇ। ਇਹ ਆਪਾਂ ਨੇ ਪਤਲਾ ਨਾਪ ਹੋਵੇ ਤਾਂ ਆਪਾਂ ਪੰਜ ਇੰਚ ਲੈਣਾ ਗਾ, ਵੀ ਜ਼ਿਆਦਾ ਨਹੀਂ ਲੈਣਾ ਹੈਗਾ। ਅਤੇ ਜੇ ਆਪਾਂ ਜ਼ਿਆਦਾ ਲੈ ਲੈਂਦੇ ਉਹਦੇ ਨਾਲ ਆਪਣੇ ਮੋਢੇ ਗਿਰਨ ਲੱਗ ਜਾਂਦੇ ਨੇਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਗਲਾਈ ਪਾ ਲਾਂਗੇ। ਇਹ ਆਪਾਂ ਨੇ ਪਹਿਲਾ ਨਾਪ ਸਮਝਾਤਾ, ਹੁਣ ਇਸ ਤੋਂ ਬਾਅਦ ਆਪਾਂ ਦੂਜੇ ਨਾਪ ਸਮਝਾਵਾਂਗੇ। ਦੇਖੋ ਆਪਣੇ ਦੇਖੋ ਇਹ ਆਪਣਾ ਹੈਗਾ ਦੂਜਾ ਨਾਪ, ਅਤੇ ਬਾਰਾਂ ਇੰਚ ਆਪਣਾ ਤੀਰਾ ਗਾ ਅਤੇ ਸਾਢੇ ਅੱਠ ਇੰਚ ਆਪਣਾ ਸਿੱਧਾ ਮੋਢਾ ਗਾ, ਹਿੱਪ ਬਾਈ ਇੰਚ ਆ ਅਤੇ ਗਿਆਰਾਂ ਇੰਚ 'ਤੇ ਆਪਾਂ ਨੇ ਪਲੋਈਆਂ ਪਾਉਣੀਆਂ ਨੇਗੀਆਂ। ਦੇਖੋ ਦੇਖੋ ਆਪਾਂ ਨੇ ਸਾਢੇ ਛੇ ਇੰਚ ਆਪਾਂ ਨੇ ਮੋਢਾ ਲੈਣਾ ਗਾ। ਦੇਖੋ, ਆਪਾਂ ਜੇ ਸੋਲਾਂ ਇੰਚ ਸਤਾਰਾਂ ਇੰਚ ਆਪਣੀ ਛਾਤੀ ਦਾ ਨਾਪ ਹੋਵੇ ਤਾਂ ਇਹ ਸਾਢੇ ਛੇ ਹੀ ਮੋਢਾ ਪੈਂਦਾ ਗਾ। ਅਤੇ ਇਸ ਤੋਂ ਬਾਅਦ ਆਪਾਂ ਨੇ ਪਲੋਈ ਦਾ ਨਿਸ਼ਾਨ ਲਗਾਉਣਾ। ਪਲੋਈ ਆਪਣੀ ਹੈਗੀ ਆ ਕਿ ਗਿਆਰਾਂ ਇੰਚ ਪਲੋਈ ਹੈਗੀ, ਅੱਧਾ ਇੰਚ ਆਪਾਂ ਨੇ ਵਧਾ ਕੇ ਨਿਸ਼ਾਨ ਲਗਾਉਣਾ ਕਿਉਂਕਿ ਉੱਪਰ ਆ ਜਾਣਾ ਗਾ ਸਿਲਾਈਆਂ ਵਿੱਚ। ਅਤੇ ਸੱਤ ਇੰਚ ਆਪਾਂ ਨੀਚੋਂ ਲੈਣਾ ਗਾ। ਅਤੇ ਇਸ ਤੋਂ ਬਾਅਦ ਇਹਨਾਂ ਨੂੰ ਸਿੱਧੀਆਂ ਇਸ ਤੋਂ ਬਾਅਦ ਇਹ ਸਿੱਧੇ ਨਿਸ਼ਾਨ ਲਗਾ ਲੈਣੇ ਨੇਗੇ। ਆਹ ਦੇਖੋ, ਇਹਨਾਂ ਦਾ ਬਾਰਾਂ ਇੰਚ ਤੀਰਾ ਗਾ, ਆਪਾਂ ਸਾਢੇ ਬਾਰਾਂ ਲਾਵਾਂਗੇ।
ਬਾਰਾਂ ਇੰਚ ਤੀਰਾ ਆਪਾਂ ਸਾਢੇ ਬਾਰਾਂ ਲੈਣਾ ਗਾ ਅਤੇ ਇਹਦਾ ਆਪਣਾ ਅੱਧ ਹੁੰਦਾ ਗਾ ਸਵਾ ਛੇ। ਨੀਚੋਂ ਵੀ ਆਪਾਂ ਨੇ ਸਵਾ ਛੇ ਲੈਣਾ ਗਾ ਅਤੇ ਵੀਹ ਇੰਚ ਆਪਣੀ ਛਾਤੀ ਆ ਗਈ ਅਤੇ ਇਹ ਆਪਾਂ ਨੇ ਦੇਖੋ ਦਸ ਇੰਚ ਲੈ ਲੈਣਾ ਗਾ ਇੱਥੋਂ। ਦੇਖੋ ਇੱਥੋਂ ਆਪਾਂ ਨੇ ਸਾਹਮਣਾ ਚਾਰ ਇੰਚ ਰੱਖਣਾ ਗਾ। ਇਹ ਆਪਣਾ ਸਾਢੇ ਬਾਰਾਂ ਗਾ, ਇਹ ਆਪਾਂ ਤੇਰਾਂ ਇੰਚ ਲਾਵਾਂਗੇ। ਤੇਰਾਂ ਇੰਚ ਦਾ ਅੱਧਾ ਹੁੰਦਾ ਸਾਢੇ ਛੇ। ਇੱਥੋਂ ਆਪਾਂ ਇਹਨਾਂ ਨੂੰ ਮਿਲਾ ਦੇਣਾ। ਇਹ ਆਪਣੇ ਨਿਸ਼ਾਨ ਲੱਗ ਚੁੱਕੇ ਆ। ਉਹਦੇ ਬਾਅਦ 'ਚ ਆਪਾਂ ਪਲੋਈ ਦਾ ਨਿਸ਼ਾਨ ਲਾਵਾਂਗੇ। ਪਲੋਈ ਦਾ ਨਿਸ਼ਾਨ ਆਪਾਂ ਤਿੰਨ ਇੰਚ 'ਤੇ ਲਾਵਾਂਗੇ। ਇੱਧਰੋਂ ਵੀ ਆਪਾਂ ਤਿੰਨ ਇੰਚ 'ਤੇ। ਦੇਖੋ ਇਹ ਆਪਾਂ ਹੁਣ ਇੱਥੋਂ ਪੌਣੇ ਦੋ 'ਤੇ ਨਿਸ਼ਾਨ ਲਗਾਵਾਂਗੇ। ਇਹ ਵੀ ਆਪਾਂ ਥੋੜ੍ਹਾ ਜਿਹਾ ਨੀਚੇ ਕਰਕੇ ਲਾਵਾਂਗੇ ਅਤੇ ਇੱਥੋਂ ਵੀ ਆਪਾਂ ਪੌਣੇ ਦੋ 'ਤੇ ਨਿਸ਼ਾਨ ਲਗਾ ਦੇਣਾ। ਦੇਖੋ ਇੱਥੋਂ ਆਪਾਂ ਹੁਣ ਗਲਾਈ ਪਾਵਾਂਗੇ। ਇੱਥੋਂ ਆਪਾਂ ਨੇ ਗਲਾਈ ਪਾ ਲੈਣੀ ਹੈਗੀ। ਇਸ ਤੋਂ ਬਾਅਦ ਆਪਾਂ ਬੈਕ ਵਾਲੇ ਬੈਕ ਵਾਲੇ ਦਾ ਨਿਸ਼ਾਨ ਲਾਉਣਾ ਅਤੇ ਇਹ ਵੀ ਆਪਾਂ ਨੇ ਇੱਥੋਂ ਇਹਦਾ ਵੀ ਆਪਾਂ ਨੇ ਡੇਢ ਇੰਚੀ ਬੈਕ ਰੱਖਣੀ ਹੈਗੀ। ਇੱਥੋਂ ਦੇਖੋ ਆਪਾਂ ਇੱਦਾਂ ਗਲਾਈ ਕਰਕੇ ਲਿਆਵਾਂਗੇ ਅਤੇ ਇਹਦੇ ਨਾਲ ਆਪਾਂ ਮਿਲਾ ਦੇਣਾ। ਇਹ ਆਪਾਂ ਡੇਢ ਇੰਚੀ ਆਪਾਂ ਬੈਕ ਰੱਖਣੀ ਆ। ਇਹ ਆਪਣਾ ਦੂਜਾ ਨਾਪ ਸੀਗਾ। ਦੇਖੋ ਇਹਦਾ ਵੀ ਆਪਾਂ ਗਲਾ ਪੰਜ ਇੰਚ ਰੱਖਾਂਗੇ। ਨੀਚੋਂ ਆਪਾਂ ਪੰਜ ਇੰਚ ਰੱਖਾਂਗੇ।
ਦੇਖੋ, ਇਹ ਆਪਣਾ ਨਾਪ ਹੈ, ਇਹ ਵੀਹ ਤਾਂ ਆਪਣੀ ਛਾਤੀ ਸੀਗੀ ਤੇ ਸਾਢੇ ਬਾਰਾਂ ਇਹਦਾ ਤੀਰਾ ਸੀਗਾ। ਸਿੱਧਾ ਮੋਢਾ ਆਪਣਾ ਇਹਦਾ ਸਾਢੇ ਅੱਠ ਇੰਚ ਪਊਗਾ। ਤੇ ਹੁਣ ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਤੀਸਰਾ ਨਾਪ ਸਮਝਾਵਾਂ। ਦੇਖੋ, ਇਹ ਆਪਣਾ ਆ ਗਿਆ ਤੀਜਾ ਨਾਪ। ਛਾਤੀ ਇਹਦੀ ਬਾਈ ਇੰਚ ਆ ਤੇ ਘੇਰੇ ਦਾ ਚੌਵੀ ਇੰਚ, ਹਿੱਪ ਸਾਢੇ ਚੌਵੀ ਆ, ਸਾਢੇ ਨੌ ਸਿੱਧਾ ਮੋਢਾ ਗਾ, ਤੇਰਾਂ ਇੰਚ, ਸਾਢੇ ਤੇਰਾਂ ਇੰਚ ਤੇ ਇਹਦੀਆਂ ਪਲੋਈਆਂ ਨੇਗੀਆਂ। ਦੇਖੋ, ਇਸ ਦਾ ਵੀ ਉਸੇ ਤਰ੍ਹਾਂ ਹੀ ਹੈਗਾ, ਸਾਢੇ ਛੇ ਮੋਢਾ, ਪਲੋਈ ਹੈਗੀ ਸਾਢੇ ਤੇਰਾਂ ਤੇ ਉਹ ਆਪਾਂ ਚੌਦਾਂ ਤੇ ਲਾਵਾਂਗੇ। ਉਸ ਤੋਂ ਬਾਅਦ ਆਪਾਂ ਨੀਚੇ ਨੂੰ ਸੱਤ ਇੰਚ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਾਂਗੇ। ਤੀਰਾ ਹੈਗਾ ਤੇਰਾਂ ਇੰਚ, ਇਹ ਆਪਾਂ ਸਾਢੇ ਤੇਰਾਂ ਲਾਵਾਂਗੇ। ਇਸ ਤਰ੍ਹਾਂ ਇੱਥੇ ਵੀ ਆਪਾਂ ਨੇ ਨਿਸ਼ਾਨ ਲਾਉਣਾ, ਜਿਹੜਾ ਆਪਾਂ ਨੇ ਉਰੇ ਲਾਉਣਾ, ਇੱਥੇ ਵੀ ਆਪਾਂ ਨੇ ਉਹੀ ਨਿਸ਼ਾਨ ਲਗਾਉਣਾ ਗਾ। ਤੇ ਬਾਈ ਇੰਚ ਦੀ ਛਾਤੀ ਆ ਤੇ ਆਪਾਂ ਨੇ ਗਿਆਰਾਂ ਇੰਚ ਲਾ ਲੈਣਾ। ਦੇਖੋ, ਸਾਢੇ ਤੇਰਾਂ ਇੰਚ ਦਾ ਸਾਹਮਣਾ, ਇਹ ਆਪਾਂ ਚੌਦਾਂ ਇੰਚ ਲਾਵਾਂਗੇ। ਦੇਖੋ, ਇਹਦਾ ਨਾਪ ਪਲੋਈ, ਇਹ ਨਾਪ ਆਪਣਾ ਭਾਰੀ ਹੈ, ਇਹ ਪਲੋਈ ਆਪਾਂ ਸਾਢੇ ਸੱਤ ਤੇ ਪਾਵਾਂਗੇ। ਇਹ ਦੇਖੋ, ਆਪਾਂ ਨੂੰ ਇਹ ਪਲੋਈ ਆਪਾਂ ਪੌਣੇ ਚਾਰ ਤੇ ਪਾਵਾਂਗੇ, ਇਹ ਭਾਰੀ ਨਾਪ ਆ।
ਇੱਥੋਂ ਆਪਾਂ ਨੇ ਦੋ ਇੰਚ ਤੇ ਲਾਉਣਾ ਗਾ, ਇਹ ਆਪਾਂ ਦੋ ਇੰਚ ਤੇ ਲਾਉਣਾ ਗਾ, ਇਹ ਭਾਰੀ ਨਾਪ ਆ। ਉੱਪਰੋਂ ਵੀ ਆਪਾਂ ਇਸੇ ਤਰ੍ਹਾਂ ਦੋ ਇੰਚ ਤੇ ਲਾਵਾਂਗੇ। ਇੱਥੋਂ ਆਪਾਂ ਨਿਸ਼ਾਨ ਲਗਾ ਲੈਣਾ। ਇੱਥੋਂ ਆਪਾਂ ਇਸੇ ਤਰ੍ਹਾਂ ਹੀ ਕਲਾਈ ਪਾਉਣੀ ਹੈਗੀ। ਇਹ ਫਰੰਟ ਵਾਲਾ ਗਾ। ਦੇਖੋ, ਜਿਹੜੇ ਆਪਾਂ ਪਤਲੇ ਨਾਪ ਸੀ ਉਹਨਾਂ ਦੇ ਆਪਾਂ ਡੇਢ ਇੰਚ ਪਾਇਆ ਸੀਗਾ ਤੇ ਭਾਰੀ ਨਾਪ ਆ, ਇਹਦੇ ਵਿੱਚ ਆਪਾਂ ਦੋ ਇੰਚ ਪਾਵਾਂਗੇ। ਦੇਖੋ, ਇਹ ਜਿਹੜੇ ਭਾਰੀ ਨਾਪ ਉਹਨਾਂ ਵਿੱਚ ਵੱਧ ਪੈਂਦਾ ਗਾ, ਪਤਲੇ ਵਾਲਿਆਂ 'ਚ ਘੱਟ ਪੈਂਦਾ। ਦੇਖੋ, ਇਸ ਤਰ੍ਹਾਂ ਆਪਾਂ ਉੱਪਰੋਂ ਮਿਲਾ ਦੇਣਾ ਗਾ। ਦੇਖੋ, ਤੇ ਇੱਥੋਂ ਆਪਾਂ ਪਲੋਈਆਂ ਦੇ ਨਿਸ਼ਾਨ ਵੀ ਲਗਾ ਦੇਣੇ ਨੇਗੇ। ਇਸ ਤਰ੍ਹਾਂ ਹੀ ਆਪਾਂ ਦੇਖੋ, ਹੁਣ ਇਹ ਤੋਂ ਬਾਅਦ ਆਪਾਂ ਗਲੇ ਦੀ ਗਲੇ ਦੇ ਨਿਸ਼ਾਨ ਲਗਾਵਾਂਗੇ। ਦੇਖੋ, ਆਪਾਂ ਨੇ ਢਾਈ ਤੋਂ ਥੋੜ੍ਹਾ ਜਿਹਾ ਉੱਪਰ ਨਿਸ਼ਾਨ ਲਗਾਉਣਾ ਗਾ। ਨੀਚੇ ਨੂੰ ਆਪਾਂ ਨੇ ਗਲਾ ਸਾਢੇ ਚਾਰ ਰੱਖਣਾ। ਦੇਖੋ।